ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਗਾਇਸ, ਅੱਜ ਜਾ ਰਹੇ ਅਸੀਂ ਜਲੰਧਰ। ਪਹਿਲਾਂ ਸਵੇਰੇ ਕੀਰਤਨ ਕੀਤਾ ਆ ਇਹਨਾਂ ਨੇ, ਡਿਊਟੀ ਸੀਗੀ, ਹੁਣ ਡਿਊਟੀ ਮਤਲਬ ਉਹ ਕਰਕੇ ਆਏ ਨੇ 1 ਤੋਂ 3, 3 ਦੇ ਵੀ 4 ਵੱਜ ਚੱਲੇ ਨੇ।
ਤੇ ਗਾਇਸ, ਅਸੀਂ ਰੋਜ਼ ਰੋਜ਼ ਕਹਿੰਦੇ ਸੀ ਕਿ ਇਹ ਵੀ ਕਹਿੰਦੇ ਸੀ ਫਿਲਮ ਦਿਖਾ ਲਿਆ, ਫਿਲਮ ਦਿਖਾ ਲਿਆ। ਗੁਰੂ ਨਾਨਕ ਜਹਾਜ਼ ਜਿਹੜੀ ਤੁਸੀਂ ਦੇਖਦੇ ਹੋਣੇ ਕਿ ਲੱਗੀ ਹੈ ਨਾ, ਤਰਸੇਮ ਜੱਸੜ ਦੀ, ਗੁਰਪ੍ਰੀਤ ਘੁੱਗੀ ਹੋਣਾ ਸਾਰੇ।
ਹਾਂ,
ਫਿਲਮ ਵਧੀਆ ਆ।
ਰਿਵਿਊ ਦੇਵਾਂਗੇ ਆਪਾਂ ਤੁਹਾਨੂੰ ਕਿੱਦਾਂ ਦੀ ਆ।
ਇੱਕ ਇਹ ਕਿ ਅਸੀਂ ਬੱਚੇ ਨੂੰ ਅਸੀਂ ਉਹ ਸਿੱਖਿਆ ਦੇ ਨਹੀਂ ਸਕਦੇ ਹਨਾ, ਆਪਣੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਤਾਂ ਸੁਖਵੀਰ ਨੂੰ ਉਡੀਕਣਾ ਹੀ ਸਕੂਲੋਂ ਆਇਆ ਤੇ ਫਿਰ ਇਹਨਾਂ ਤਾਂ ਇਹ ਚੱਲੇ ਆ ਅਸੀਂ। ਤੇ ਨਾਲੇ ਅੱਜ ਇੱਕ ਆਫਰ ਵੀ ਚੱਲਦਾ ਪਿਆ ਸੀ ਉੱਥੇ ਐਮਵੀਡੀ।
ਹਾਂ, ਮੈਗਾ ਆਫਰ ਸੀ,
ਮੈਂ ਤੇ ਜਿਹੜੀ ਟਿਕਟ ਆਪਾਂ ਨੂੰ 200 250 ਦੀ ਮਿਲਦੀ, ਉਹ ਅੱਜ 90 ਰੁਪਏ ਦੀ ਸਾਰੀ। ਤੇ ਆਪਾਂ ਕਿਹਾ ਇਹ ਛੱਡਣਾ ਚਾਹੀਦਾ, ਕਾਹਤੋਂ ਚਾਹੀਦਾ।
ਮੈਗਾ ਆਫਰ ਚੱਲਣ ਦੀ ਮੈਗਾ।
ਉੱਦਾਂ ਜੇ ਆਪਾਂ ਤਿੰਨ ਦਾ ਮੇਰਾ 600 ਰੁਪਏ ਲੱਗ ਜਾਣਾ ਜੇ ਤਿੰਨ ਟਿਕਟਾਂ ਹੋਰ ਕਿਤੋਂ ਲੈਂਦੇ ਆਪਾਂ।
ਹਾਂ, ਫਿਰ ਖਾਣਾ ਪੀਣਾ ਵੀ ਸੀ ਵਿੱਚ ਕੁਛ,
ਤੇ ਹਾਂ, ਹੁਣ ਆਪਣਾ ਕਿ ਚਲੋ 300 ਲੱਗਾ ਆ, ਤੇ 300 ਵਿੱਚ ਆਪਾਂ 300 ਦਾ ਕੋਈ ਖਾ ਪੀ ਵੀ ਲੈਣਾ। ਅੰਦਰੋਂ ਖਾਧਾ ਤੇ ਮਹਿੰਗਾ ਪੈਣਾ, ਬਾਹਰੋਂ ਹੀ ਛਕਾਂਗੇ ਕੋਈ ਨਾ ਕੁਝ।
ਬਾਹਰੋਂ ਖਾ ਲਾਂਗੇ। ਹਾਂ,
ਜੇ ਪਹਿਲਾਂ ਭੁੱਖ ਲੱਗੀ ਤੇ ਇਹਨਾਂ ਨੂੰ ਪਹਿਲਾਂ ਕੋਈ ਨਾ ਕੋਈ ਰਸਤੇ ਤੋਂ ਲੈ ਲੈਣਾ। ਹਾਂ, ਪਰ ਅੰਦਰ ਨਾ ਮੰਗਿਓ ਕੁਝ।
ਲਕੋ ਮੈਂ ਕਿਹਾ ਲੈ ਲੈਨੇ ਆ, ਰਾਜਵੀਰ ਦੇ ਡਾਈਪਰ ਵਾਲੇ ਲਿਫਾਫੇ ਦੇ ਵਿੱਚ ਪਾ ਲੈਨੇ ਆ।
ਆਹੋ, ਅਸੀਂ ਸਰਫ ਜਾਂਦੇ ਨਾ ਪਹਿਲਾਂ, ਸਰਫ ਜਾਂਦੇ, ਸਰਫ ਵੀ ਅਸੀਂ ਇਦਾਂ ਕਰ ਲਈਦਾ ਹੁੰਦਾ ਕੋਈ ਨਾ ਕੁਝ ਨਾ, ਬਿਸਕੁਟ ਬਾਸਕੁਟ ਹੋ ਗਏ ਓਰੀਓ ਵਾਲੇ, ਉਹ ਅਸੀਂ ਇਦਾਂ ਹੀ ਇਹਦੇ ਬੈਗ ਚ ਲਗੇ।
ਸੁਖਵੀਰ ਮੂੰਹ ਬਣਾਵੇ ਕਿੱਦਾਂ ਕਹਿੰਦਾ। ਮੈਂ ਕਿਹਾ ਫਿਰ ਕੀ ਆ, ਕਿ ਪੈਕਟ ਬੰਦ ਹੀ ਹੋਣਾ।
ਤੇ ਜਿਹੜੀ ਪਾਣੀ ਵਾਲੀ ਬੋਤਲ ਹੀ ਖੜੀ ਦੀ ਹੈ ਘਰੋਂ, ਤੇ ਉਹਦੇ ਵਿੱਚ ਕੋਕ ਪਾ ਕੇ ਲੈ ਜਾਈਦਾ। ਅਗਲੇ ਜੇ ਕਹਿੰਦੇ ਹੈਗਾ ਜੋ ਪਾਣੀ ਬੱਚੇ ਦੁੱਧ ਦੇਣਾ ਹੁੰਦਾ ਆ, ਤੇ ਅਗਲੇ ਕਹਿੰਦੇ ਜਾਓ ਜਾਣ ਦਿੰਦੇ ਨੇ।
ਉਹ ਤਾਂ ਨਹੀਂ ਚੈੱਕ ਕਰਦੇ, ਪਰ ਹੁਣ ਇੱਥੇ ਜਾ ਕੇ ਪਤਾ ਨਹੀਂ ਕੀ ਕਰਦੇ, ਚੈੱਕ ਕਰਨਗੇ ਵੈਸੇ ਦੇਖਣਗੇ। ਤੇ ਚਲੋ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਗਾਇਸ, ਫਿਰ ਰਿਵਿਊ ਦੇਵਾਂਗੇ। ਆਵਾਜ਼ ਬਹੁਤ ਆਉਂਦੀ, ਪਤਾ ਨਹੀਂ ਇਹਦੇ ਵਿੱਚ ਕਾਹਦੀ ਆਵਾਜ਼ ਆਉਂਦੀ ਪਈ ਆ, ਇਹਦੇ ਵਿੱਚ ਆਉਂਦੀ ਹੈ।
ਆਹ ਨਟ ਡੇ ਗਿਆ ਹਵਾ ਆਉਂਦੀ ਨਾ ਉੱਧਰ ਥਾਰ ਵੇਖਣ ਨੂੰ।
ਤੇ ਗਾਇਸ, ਟਾਈਮ ਸਾਡਾ ਹੋ ਚੁੱਕਾ ਹੈ ਜੀ 4:48 ਤੇ 45 ਤੇ ਅਸੀਂ ਪਹੁੰਚਣਾ ਵਾ, ਤੇ 4:40 ਦਾ ਸਾਡਾ ਸ਼ੋਅ ਟਾਈਮ ਆ।
ਤੇ 4:11 ਹੋ ਗਏ ਨੇ।
ਤੇ 4:11 ਹੋ ਗਏ ਨੇ ਤੇ ਇੰਨੀ ਛੇਤੀ ਐਮਬੀਡੀ ਕਿੱਦਾਂ ਪਹੁੰਚਾਂਗੇ? ਸਪੀਡ ਜੋਰਾਂ ਸ਼ੋਰਾਂ ਤੇ ਚੱਕੀ।
ਹਾਂ, ਕਿੰਨੀ ਫਟ ਇੱਥੇ ਡਿੱਗਾ ਸੀ ਗਾਇਸ, ਮੈਂ ਇੱਥੇ
ਇੱਥੇ ਡਿੱਗੇ ਸੀ, ਉਹ ਤੇ ਵਲੌਗ ਆਪਾਂ ਪਾਇਆ ਹੀ ਨਹੀਂ।
ਉਹ ਵੀ ਦਿਖਾ ਦਾਂਗੇ ਥੋੜਾ ਜਿਹਾ।
ਚਲੋ ਜੀ, ਬਹੁਤ ਸਪੀਡ ਫੜੀ ਹੋਈ ਇਹਨਾਂ ਨੇ, ਬਹੁਤ ਜ਼ਿਆਦਾ।
ਪਤਾ ਕੀ ਸਪੀਡ ਫੜਨ ਦਾ ਕਾਰਨ ਇਹ ਆ ਕਿ ਟਿਕਟਾਂ ਮੈਂ ਆਨਲਾਈਨ ਬੁੱਕ ਕਰਾ ਲਈਆਂ ਨੇ, ਤੇ ਹੁਣ ਜੇ ਨਾ ਛੇਤੀ ਪਹੁੰਚੇ ਫਿਰ ਫਾਇਦਾ ਨਹੀਂ ਹੋਣਾ, ਪੈਸੇ ਵੀ ਗਏ ਮੇਰੇ। ਇਸ ਕਰਕੇ ਹੁਣ ਛੇਤੀ ਜਾਣਾ ਪੈ ਰਿਹਾ ਕਿ ਟਾਈਮ ਤੇ ਪਹੁੰਚ ਗਏ, ਫਿਲਮ ਦੇਖ ਲਈ ਅਸੀਂ।
ਗਾਇਸ, ਜਿੰਨੀ ਕਾਹਲੀ ਕਰਨੀ ਉਨੇ ਟੋਏ। 4:40 ਤੇ ਸ਼ੋਅ ਸ਼ੁਰੂ ਹੋਣ ਵਾਲਾ ਹੈ, 4:32 ਹੋ ਚੁੱਕੇ ਆ ਤੇ ਇੱਥੇ ਅਸੀਂ ਟ੍ਰੈਫਿਕ 'ਚ ਅੜੇ ਹੋਏ ਆ।
ਟ੍ਰੈਫਿਕ ਬਹੁਤ ਜ਼ਿਆਦਾ। ਆਪਾਂ ਮੈਂ ਤਾਂ ਗੱਡੀ ਪਿੱਛੋਂ ਬਹੁਤ ਭਜਾਈ, ਹੁਣ ਇੱਥੋਂ ਆਣ ਪਿਆ ਹਾਲ ਮੈਂ ਤਾਂ ਹੋਰ ਔਖਾ ਹੀ ਹੋਈ ਜਾਂਦਾ। ਤੇ ਬੁੱਕ ਕਰਾਈਏ ਡੇਟ ਕਿੰਨੀ ਫਿਲਮ ਲੰਘ ਜਾਣੀ।
10 ਮਿੰਟ ਦੀ ਫਿਲਮ ਲੰਘ ਜੇਗੀ ਫਿਰ, ਹੁਣ ਕੀ ਕਰ ਸਕਦੇ ਆ।
10 ਦੀ ਵੀ ਜ਼ਿਆਦਾ ਹੀ ਹੋਇਆ ਨਹੀਂ ਆਉਂਦੇ ਮੈਨੂੰ ਲੱਗਦਾ।
ਹਾਂ, 10-15 ਮਿੰਟ ਨਿਕਲ ਜਾਣੇ।
ਸਟਾਰਟਿੰਗ ਥੋੜੀ ਦੇਖਣ ਵਾਲੀ ਹੁੰਦੀ।
ਸਟਾਰਟਿੰਗ ਤਾਂ ਹੁਣ ਪਤਾ ਲੱਗਦਾ ਵਾ ਫਿਰ ਸਟੋਰੀ ਦਾ। ਬਹੁਤ ਰਸ਼ ਆ, ਪਤਾ ਨਹੀਂ ਕਿੱਥੋਂ ਤੱਕ ਅਜੇ ਸ਼ੋਅ ਹੋਣ ਡਿਆ ਨੈਟ ਤੇ, ਤੇ ਕਾਫੀ ਅੱਗੇ ਤੱਕ ਆ। ਚਲੋ ਦੇਖਦੇ ਆ ਕੀ ਬਣਦਾ।
ਉਹ ਤਾਂ ਹੈ ਵੀ ਤੀਜੀ ਬਿਲਡਿੰਗ ਤੇ ਜਾ ਕੇ ਉਹ ਥੀਏਟਰ ਏ। ਇੱਥੇ ਵੀ ਚੜ੍ਹਦੇ ਨੂੰ ਟਾਈਮ ਲੱਗਣਾ, ਪਹਿਲਾਂ ਗੱਡੀ ਲਾਉਣੀ, ਉਹ ਵੀ ਟਾਈਮ ਲੱਗਣਾ।
ਕੱਲ ਵੀ ਜੇ ਆਪਾਂ ਆਉਂਦੇ ਤੇ ਕੱਲ ਵੀ ਫਿਰ ਸੁਖਵੀਰ ਦੀ ਵੇਟ ਕਰਕੇ ਹੀ ਜਾ ਹੋਣਾ ਸੀ 3 ਵਜੇ। ਹੁਣ ਵੀ ਇਹਦਾ ਕਰਕੇ ਲੇਟ ਹੋਏ, ਨਹੀਂ ਤਾਂ ਅਸੀਂ ਸ਼ਾਇਦ ਇੱਕ ਡਿਊਟੀ ਵੀ ਸੀ ਨਾ ਤੁਹਾਡੀ।
ਹੁਣ ਵੀ ਆਉਂਦੇ ਹੁਣ ਆਪਾਂ ਥੋੜੇ ਲੇਟ ਹੋ ਗਏ ਨਾ, ਡਿਊਟੀ ਵੀ 1 2 3 ਜੇ ਆਪਾਂ ਰੈਡੀ ਰਹਿੰਦੇ, ਸੁਖੀਨ ਕੱਪੜੇ ਪਾ ਕੇ ਤੁਰ ਪੈਣਾ ਸੀ, ਫਿਰ ਆਪਾਂ ਪਹੁੰਚ ਜਾਣਾ।
ਰੈਡੀ ਸੀ ਆਪਾਂ ਤਾਂ ਰੈਡੀ, ਮੈਂ ਤਾਂ ਰੈਡੀ ਸੀ ਸੁਖਵੀਰ ਤਾਂ ਮੈਂ ਤਾਂ ਉਹਦੇ ਮੈਂ ਦਸਤਾਰ ਬੰਨ੍ਹਦੇ ਬੰਨ੍ਹਦੇ ਮੈਂ ਵੀ ਬੰਨ ਲਿਆ ਤੇ ਰਾਜਵੀਰ ਦੇ ਵੀ ਮੈਂ ਕੱਪੜੇ ਪਾਏ ਹੋਏ ਸੀਗੇ।
ਦਵਾਲਾ ਬੰਨਣਾ ਸੀ ਤੂੰ ਅਜੇ। ਆਹੋ, ਕਿਉਂਕਿ ਦਸਤਾਰ ਉਹਦੇ ਰਾਜੇ ਬੰਨੀ, ਮੈਂ ਤਿਆਰ ਹੋਣਾ ਸੀ ਪੂਰਾ ਹੀ ਸਿਰ ਤੋਂ ਲੈ ਕੇ ਪੈਰਾਂ ਤੱਕ, ਤਾਂ ਮੈਨੂੰ ਵੀ ਟਾਈਮ ਲੱਗ ਗਿਆ।
ਅੱਛਾ ਗਾਇਜ਼, ਇਹਦਾ ਕਰਕੇ ਸੀ, ਅੱਗੇ ਟਰੱਕ ਪਲਟ ਗਿਆ ਹੋਇਆ ਆ, ਤਾਂ ਹੀ ਇੰਨਾ ਰਸ਼ ਹੋ ਗਿਆ। 3:39 ਹੋ ਗਏ ਆ।
ਉਹ ਉੱਤੇ ਚੜ ਗਿਆ ਸੀ, ਉੱਧਰੋਂ ਪਲਟ ਗਿਆ।
ਹੂੰ ਹੂੰ ਤੇ ਕਿੰਨਾ ਹੀ ਆ, ਇਹ ਤਾਂ ਪੂਰੀ ਅੱਧੀ ਸ਼ਾਇਦ ਬਚ ਗਿਆ ਹੈਗਾ ਬੰਦਾ।
ਆਹੋ,
ਸਾਰੇ ਪਲਟ ਗਿਆ ਟਰੱਕ।
ਜਿਹਨੇ ਟ੍ਰੈਫਿਕ ਲਾ ਲਿਆ ਤੇ ਉਹ
ਸੋ ਇੱਥੇ ਵੀ ਲਾਈਟ ਸੀਗੀ, ਹੁਣ ਤਾਂ ਚੱਲ ਇਹ ਆ ਕਿ ਛੇਤੀ ਖੁੱਲ ਗਈ ਲਾਈਟ। ਹੁਣ
ਹੁਣ ਤਾਂ 6 ਮਿੰਟ ਗਾਇਸ ਹੋ ਗਏ ਉੱਤੇ। ਤੇ ਟਿਕਟ ਉਹ ਆਪਣਾ ਟਿਕਟ ਤੇ ਚਲੋ ਆਪਣੇ ਆਨਲਾਈਨ ਕਰਾਈਏ, ਇੱਕ ਉਹ ਕਢਾਉਣੀ ਪੈਣੀ ਨਾ ਟਿਕਟ, ਉਹਦਾ ਥੋੜਾ ਟਾਈਮ ਲੱਗ ਜਾਣਾ, 5-7 ਮਿੰਟ ਹੋਰ ਲੱਗਣੇ। ਗੱਡੀ ਬਾਹਰ ਹੀ ਲਾ ਲੈਣੀ, ਕਿਉਂਕਿ ਅੰਦਰ ਥੱਲੇ ਉੱਦਾਂ ਪਾਰਕਿੰਗ ਲਾਉਂਦੇ ਆ, ਉੱਥੇ 50 ਰੁਪਏ, ਉੱਪਰ 100 ਰੁਪਏ।
In 600 meters, use the roundabout to make a U-turn.
100 ਰੁਪਏ ਲਾ ਕੇ ਤੇ ਅਸੀਂ ਬਾਹਰ ਹੀ ਲਾਇਆ ਨਹੀਂ ਗੱਡੀ।
ਕਿੰਨਾ ਹੀ ਘੁੰਮ ਕੇ ਫੇਰ ਵਾਪਸ ਆਓ। ਘੁੰਮ ਕੇ ਆਈਏ ਹੁਣ, ਉਨੀ ਦੇਰ ਨੂੰ ਲੇਟ ਹੋ ਜਾਣਾ ਸੀ।
ਇੱਥੇ ਹੀ ਕਰਨਾ
ਲੇਟ ਅਸੀਂ ਵੈਸੇ ਹੀ ਹੋ ਚੁੱਕੇ ਹੋਏ ਆ, 7 ਕੁ ਮਿੰਟ ਉੱਪਰ ਹੋ ਗਏ ਆ। 4:40 ਦਾ ਸੀ ਸ਼ਾਇਦ, 10 ਮਿੰਟ ਹੁਣ ਲੇਟ ਵੀ ਕਹਿੰਦੇ ਸ਼ੁਰੂ ਹੋਇਆ ਸੀ ਪਹਿਲਾਂ ਵਾਲਾ ਸ਼ੋਅ, ਇਹ ਵੀ ਸ਼ਾਇਦ 10 ਮਿੰਟ ਲੇਟ ਹੋ ਜਾਏ। ਜੂਡੀਓ ਜੂਡੀਓ ਪਹੁੰਚ ਚੱਲੇ, ਬਸ ਪਹੁੰਚ ਹੀ ਗਏ ਸਮਝ ਲਓ। ਆ ਗਏ, ਆ ਗਏ, ਆ ਗਏ, ਪਹੁੰਚ ਗਏ, ਪਹੁੰਚ ਗਏ। ਇੱਥੋਂ ਹੋਣੀ ਐਂਟਰੀ, ਅੱਗੇ ਗੱਡੀ ਆ ਰਹੀ।
ਐਂਟਰੀ ਕਰਵਾ ਕੇ ਫਿਰ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਆ ਸਾਹਮਣੇ।
ਆ ਕੱਢ ਰਿਹਾ ਪ੍ਰਿੰਟ ਰਸੀਦ। ਆ ਜਾਓ, ਆ ਜਾਓ।
ਇੱਥੇ ਕਹਿੰਦੇ ਲਾ ਦਿੰਨੇ ਆ, ਇੱਥੇ 100 ਰੁਪਿਆ ਦੇ ਦਾਂਗੇ। ਉਹ ਥੱਲੇ ਨਹੀਂ ਜਾਣਾ ਹੈਗਾ, ਅੱਗੇ ਲੇਟ ਆ।
ਮੰਮਾ, ਪਿੱਛੇ ਜਾ ਕੇ ਹੈਗਾ ਮੰਮਾ ਲਿਫਟ।
ਇੱਥੇ ਲਾ ਦੋ, ਇੱਥੇ ਹੈਗੀ ਜਗ੍ਹਾ।
ਪਿੱਛੇ ਜਾ ਕੇ ਹੈਗੀ।
ਉਹ ਗਾਇਸ, ਪਹੁੰਚ ਚੁੱਕੇ ਆ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, 50 10 ਮਿੰਟ ਉੱਪਰ ਹੋ ਗਏ ਆ।
ਉੱਤੇ ਹੋ ਗਿਆ।
ਚਲੋ ਚੱਲੀਏ, ਨਿਕਲੀਏ ਹੁਣ। ਕਹਿੰਦੇ ਗੱਡੀ ਥੋੜੀ ਜਿਹੀ ਨਾਲ ਕਰਕੇ ਲਾ ਦੋ।
ਉਹ ਉੱਤੇ ਵਾ।
ਗਾਇਸ, ਪਹੁੰਚ ਗਿਆ ਕਿ ਥੱਲੇ ਲਿਫਟ ਹੈਗੀ ਹੈ। ਸੋ ਆਪਾਂ ਇੱਥੋਂ ਜਾਵਾਂਗੇ, ਛੇਤੀ ਪਹੁੰਚ ਜਾਂਗੇ।
ਵੇਟ ਕਰੋ,
ਉਹ ਵੀ ਨੱਪ ਦੋ। ਗਾਇਸ, ਹੌਸਲਾ ਹੋ ਜਾਂਦਾ ਕਹੋ, ਟਾਈਮ ਹੋਈ ਜਾਂਦਾ ਜੇ।
ਲਿਫਟ ਵਿੱਚ ਚੜ ਗਏ।
ਓਏ ਓਏ, ਥੱਲੇ ਨੂੰ ਆ ਗਿਆ।
ਓਏ ਓਏ, ਕੀ ਹੋਇਆ ਰਾਜੂ?
ਆ ਉਹ ਦੋਨੋਂ ਸਾਈਡ ਆ।
ਚਲੋ ਚਲੋ ਗਾਇਸ, ਪਹੁੰਚ ਗਏ ਹੁਣ। ਛੇਤੀ ਛੇਤੀ ਕਰਾਈਏ, ਟਿਕਟਾਂ ਲਈਏ, ਅੰਦਰ ਐਂਟਰ ਹੋਈਏ। ਐਕਸਾਈਟਮੈਂਟ ਜ਼ਿਆਦੀ ਆ। ਆਪਾਂ ਮੂਵੀ ਦੇਖਣ ਆਏ।
ਚਲੋ ਜੀ ਅੰਦਰ। ਗਾਇਸ, ਪਹੁੰਚ ਚੁੱਕੇ ਆ।
ਫਾਇਦਾ ਹੋ ਗਿਆ ਉਹਦਾ, ਕਲੀਨਿੰਗ ਹੁੰਦੀ ਅੰਦਰ। ਇਸ ਕਰਕੇ 5-7 ਮਿੰਟ ਲੱਗਣੇ ਅਜੇ ਤੇ ਫਾਇਦਾ ਹੋ ਗਿਆ।
ਕਲੀਨਿੰਗ ਹੋ ਰਹੀ ਆ।
ਹੋ ਗਿਆ ਮੈਮ।
ਚਲੋ ਕੋਈ ਨਹੀਂ,
ਚਲੋ ਆ ਜਾਓ, ਐਂਟਰ ਹੋ।
ਚੱਲੀਏ ਹੁਣ।
ਉਹ ਸਕੈਨਰ
ਐਂਟਰੀ ਹੋ ਚੁੱਕੀ ਹੁਣ ਆਪਾਂ।
ਦੇਖਿਆ ਬੈਗ ਇਹਨਾਂ ਨੇ ਚੰਗੀ ਤਰ੍ਹਾਂ ਦੇਖਿਆ ਬੈਗ।
ਆਉਂਦੇ ਬਹਿ ਗਏ ਅਸੀਂ, ਕਨਫਿਊਜ਼ ਹੋ ਗਏ। ਹਾਂ, ਪਰ ਉਹਨਾਂ ਨੂੰ ਪਤਾ ਨਹੀਂ ਲੱਗਾ।
ਆ ਜਾਓ।
ਬੈਗ ਚੈੱਕ ਹੋ ਗਿਆ ਗਾਇਸ, ਨਿਕਲ ਆਏ ਅਸੀਂ।
ਇੱਥੇ ਵੀ ਠੀਕ ਹੈ ਨਾ, ਮਿਲ ਗਿਆ, ਸਹੀ ਮਿਲ ਗਿਆ ਇੱਥੋਂ।
ਆਹੋ, ਬੈਠ ਜਾਓ।
ਬਾਕੀ ਤਾਂ ਬੁੱਕ ਹੋ ਗਿਆ ਸੀ।
ਸੋਫੇ ਤੇ ਤਾਂ ਨਹੀਂ ਜਾਣਾ,
ਉਹ ਰੈਸਟ ਵਾਲਾ ਆ। ਚਲ ਆਪਾਂ ਨੂੰ ਪਤਾ ਲੱਗ ਗਿਆ ਨਾ।
ਸੋਫੇ ਤੇ ਤਾਂ ਨਹੀਂ ਜਾਣਾ। ਰਾਜੂ ਕਿੱਥੇ ਆਇਆ ਸੀ? ਹਜੇ ਸਟਾਰਟ ਹੀ ਹੋਈ ਹੈ। ਕਾਫੀ ਲੇਟ ਹੋ ਗਈ ਫਿਰ ਤੇ ਹਨਾ, ਆਪਾਂ ਸਹੀ ਟਾਈਮ ਤੇ ਆ ਗਏ ਆ। ਰਾਜਵੀਰ, ਰਾਜਵੀਰ, ਸੁਖਵੀਰ ਵੀ ਉੱਪਰ ਹੁਣ ਉਹ ਸੀਟਾਂ ਤੇ ਹਨਾ, ਕੰਫਰਟੇਬਲ ਸੀਟਾਂ ਤੇ, ਸਲੀਪਿੰਗ ਸੀਟ ਵਿੱਚ ਗਿਆ।
ਉਹ ਜੇ ਵੇਖਣ ਦੇ ਤੇ ਬੈਠਾ ਤੇ ਉਹ ਚ ਬਹਿ ਕੇ ਦੇਖ ਲੈ।
ਕਿਆ
ਸਾਈਡ ਤੋਂ ਹੁੰਦਾ ਬਟਨ।
ਏਦਾਂ ਸਾਈਡ ਤੇ
ਪਰ ਦਵਾਈ ਨਹੀਂ ਹੁੰਦਾ।
ਉਹ ਸਾਈਡ ਹੋਰ ਕੋਈ ਚੇਂਜ ਕਰ ਲਾ, ਹੋਰ ਕੋਈ ਚੇਂਜ ਕਰਕੇ ਦੇਖ ਲਾ।
ਉਹ ਉਹਦਾ ਦਬਾ ਲਿਆ ਜਿੰਨਾ ਦਬਾਣੇ।
ਨਹੀਂ, ਤੁਸੀਂ ਦੇਖਿਆ ਨੇ ਦਸਤਾਰ ਲਾ ਲਈ ਏ, ਹੁਣ ਜਿੱਦ ਕਰਦਾ ਪਿਆ।
Look out for our text message after the show, seeking your valuable feedback and help us make your movie experience even more awesome.
interval ਹੋ ਗਿਆ। half movie ਕਿੱਦਾਂ ਦੀ ਲੱਗੀ ਸੁਖਵੀਰ? ਵਧੀਆ ਆ ਨਾ ਫਿਲਹਾਲ ਤਾਂ?
ਅਗਲੀ ਮੂਵੀ ਮੈਂ ਪੌਪਕੌਰਨ ਦੇ ਨਾਲ ਖਾਣਾ ਚਾਹੁੰਦਾ, ਪਰ ਲੈ ਕੇ ਨਹੀਂ ਦੇਣੇ।
ਅੱਛਾ, ਪੌਪਕੌਰਨ ਨਹੀਂ ਮਿਲਣੇ।
ਉਹ 99।
ਇਹ ਬੜਾ ਜਿੱਦ ਕਰਦਾ ਪਿਆ, ਜਾ ਘੁਮਾ ਲਿਓ ਇਹਨੂੰ।
ਨਹੀਂ।
ਸਾਰੀਆਂ ਖਾ ਲੀਆਂ, ਜੈਲੀਆਂ ਲੈ ਅਸੀਂ ਮਕਾ ਬੈਠੇ, ਹੁਣ ਕਹਿੰਦੇ popcorn ਖਾਣੇ।
Presenting LG washing machines with bigger capacity, AI DD technology.
ਤਰਲੇ ਮਾਰਨ ਡਿਆ ਪਾਪਾ ਦੇ, ਪਾਪਾ Popcorn ਲਿਆ ਦੋ।
And Steel Plus function.
ਪਾਣੀ ਪੀ ਕੇ ਸਾਰੋ ਜਾਂ ਰਾਜਵੀਰ ਦਾ ਦੁੱਧ ਪੀ ਲੈ।
ਹੈਗਾ।
ਉਹਦੇ ਕੋਲ ਤਾਂ ਹੈਗਾ।
वाओ मम्मी, कमाल कर दिया।
Premium clientele and customers.
Guys, Rajveer bye.
So when we were launching our new set of home lockers with our Khushiyon Ke Rakhwale campaign, PVR Inox was our obvious choice.
Rajveer the pocket 'ਚ 100 ਰੁਪਿਆ ਮਿਲਿਆ ਤੇ ਕਿ ਧੋਤਾ ਗਿਆ ਹੋਣਾ ਨਾ। ਹੁਣ ਉਹ ਲੈਣ ਚੱਲੇ, ਕਹਿੰਦੇ 100 ਰੁਪਿਆ ਦਾ ਜੋ ਹੁੰਦਾ ਲੈ ਆਉਂਦੇ ਆ। ਚੱਲੇ ਲੈਣ ਹੁਣ। ਕੀ ਹੋਇਆ? ਮਿਲਿਆ ਨਹੀਂ? 100 ਦਾ ਕੁਛ ਨਹੀਂ ਆਇਆ।
Ladies and gentlemen, here comes the beautiful shining star and my best friend, the bride.
ਪਾਪਾ ਕਿੱਥੇ? ਉਹ ਰਹਿ ਗਏ ਰਾਜਵੀਰ ਥੱਲੇ। ਬਾਹਰ ਆ ਚੁੱਕੇ, ਹੁਣ ਨਿਕਲੇ ਆਪਾਂ, ਲਿਫਟ ਵਿੱਚ ਚੱਲੇ ਹੁਣ। ਫਿਲਮ ਬਹੁਤ ਸੋਹਣੀ ਸੀ, ਸਾਰੇ ਜਣੇ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਆਉਣ, ਬਹੁਤ ਸੋਹਣੀ ਫਿਲਮ ਸੀਗੀ। ਚਲੋ ਚਲੋ, ਕਿੱਧਰ? ਪੌੜੀਆਂ ਪਸੰਦ ਆਈ, ਭੱਜ ਭੱਜ ਪੌੜੀਆਂ ਲਈ ਜਾਂਦਾ। ਫੜੋ ਫੜੋ, ਫੜੀ ਫੜੀ ਫੜੇ ਫੜੇ ਉਹਨੂੰ।
ਉਹ ਗੱਲ ਤੇ ਜਾਣ ਲਿਆ ਤੂੰ। ਚੱਲ ਚੱਲ।
ਉੱਤੇ ਨਹੀਂ ਜਾਣਾ, ਚੱਲੀਏ ਹੁਣ। ਸ਼ਰਾਰਤੀ, ਚੱਲੀਏ ਗਾਈਜ਼ ਹੁਣ ਘਰ।
ਉਧਰ ਉੱਧਰ ਕਿੱਥੇ ਚੱਲਾ?
ਚੱਲੀਏ ਚੱਲੀਏ ਹੁਣ। ਰਾਜਵੀਰ, ਰਾਜਵੀਰ ਝੂਟੇ ਲੈਂਦਾ ਪਿਆ ਪਾਗਲ।
ਬੰਦ ਬਾਹਰ ਤੇ ਕਰਦਾ ਕੀ ਪਿਆ ਤੂੰ? ਲੈ ਐਵੇਂ ਟਾਈਮ ਨਾਲ ਉਧਰ ਹੀ ਆਏ।
ਗਾਇਜ਼, ਡਿਕੈਥਲੋਨ ਚ ਗਏ ਸੀ, ਥੋੜੇ ਬਹੁਤੇ ਪੈਸੇ ਇਹਨਾਂ ਦੇ ਉੱਥੇ ਲੱਗ ਗਏ। ਜੇ ਇੱਥੋਂ ਕੋ ਖਾਦਾ ਨਹੀਂ ਤੇ ਹੁਣ ਇਹਦੇ ਤੇ ਲਾਤੇ। ਬਾਲ ਲੈ ਲਈ ਇਹਨਾਂ ਨੇ, ਟੀ-ਸ਼ਰਟ ਲੈ ਲਈ ਇੱਕ ਵਾਈਟ ਕਲਰ ਦੀ। ਚਲੋ ਜੀ, ਚੱਲੀਏ ਹੁਣ। ਬਾਏ ਬਾਏ ਕਰ ਦੋ, ਬਾਏ ਬਾਏ, ਫੇਰ ਆਵਾਂਗੇ। ਹੁਣ ਅਸੀਂ ਚੱਲੇ ਆ ਕਿਤਾਬਾਂ ਲੈਣ।
ਮਾਈ ਹੀਰਾ ਗੇਟ।
ਮਾਈ ਹੀਰਾ ਗੇਟ ਤੋਂ ਕਿਤਾਬਾਂ ਲੈਣ ਚੱਲੇ ਤੇ ਹੁਣ ਇਹਨਾਂ ਵੀ ਦੁਕਾਨਾਂ ਬੰਦ ਹੋ ਗਈਆਂ, ਹੁਣ ਤੁਹਾਨੂੰ ਪਵੇ ਗੇੜਾ, ਲੇਟ
ਦੁਕਾਨਾਂ ਨਾ ਬੰਦ ਹੋ ਗਈਆਂ।
In 500 meters, bear left.
ਕਾਫੀ ਹੋ ਗਏ। ਦਸਤਾਰ ਲਾ ਲਈ ਸੀ ਗਾਈਜ਼ ਇਹਨੇ, ਹੁਣ ਫੇਰ ਇਹਦੇ ਸਜਾਤੀ ਹੈ। ਬੜਾ ਇਹਨੇ ਤੰਗ ਕੀਤਾ ਅੱਜ। ਅੱਜ ਇਹਨੇ ਮੇਰੇ ਕੋਲ ਪੇਰ ਵੀ ਖਾਧੀ, ਇੱਕ ਵੱਜੀ ਤੇ ਇੱਕ ਇੱਕ ਵੱਜੀ। ਲੋਇਆ ਸੀ ਫੇ? ਕਿੱਦਾਂ ਲੋਇਆ ਸੀ? ਊ ਕਾਕੇ ਕਿੱਦਾਂ ਲਾਉਂਦਾ ਸੀ ਰਾਵੀ? ਕਿੱਦਾਂ ਲਾਉਂਦਾ ਸੀ? ਉਹ ਬਾ ਆ ਗਏ, ਪਾਪਾ ਆ ਗਏ, ਪਾਪਾ। ਬਾਰੀ ਖੋਲੀ ਜਾਨਾ। ਕਿਤਾਬਾਂ ਲੈ ਲਓ, ਕਿਤਾਬਾਂ।
ਰਾਜਵੀਰ ਕਿੱਦਾਂ ਰੋਂਦਾ ਸੀ? ਆ ਆ ਆ। ਗਾਇਸ, ਟਾਈਮ ਚੈੱਕ ਕਰੋ ਤੁਸੀਂ, 8:30 ਹੋ ਗਏ ਸਾਨੂੰ। ਉਹ ਗਿਆ ਸੁਖਵੀਰ ਵੀ ਭੱਜ ਗਿਆ ਨਾਲ ਹੀ। ਤੂੰ ਨਹੀਂ ਗਿਆ? ਤੈਨੂੰ ਨਹੀਂ ਲੈ ਕੇ ਗਏ?
ਹਾਂ।
ਨਹੀਂ ਲੈ ਕੇ ਗਏ ਤੈਨੂੰ ਕਿਤਾਬਾਂ ਲੈਣ?
ਹਾਂ।
ਤੈਨੂੰ ਨਹੀਂ ਲੈ ਕੇ ਗਏ? ਹਾਏ ਹਾਏ, ਤੈਨੂੰ ਲੈ ਕੇ ਨਹੀਂ ਗਏ। ਇੱਧਰ ਸਾਰੀਆਂ ਕਿਤਾਬਾਂ ਹੀ ਕਿਤਾਬਾਂ, ਕਿਤਾਬਾਂ ਹੀ ਕਿਤਾਬਾਂ, ਕਿਤਾਬਾਂ ਹੀ ਕਿਤਾਬਾਂ, ਕਾਪੀਆਂ ਹੀ ਕਾਪੀਆਂ। ਲੱਗਾ ਸਟਾਰਟ ਕਰਨ ਗੱਡੀ। ਨੋ, ਮਾਰਾਂਗੀ ਮੈਂ। ਹਾਂ, ਇਦਾਂ ਚਲਾਓ, ਇਦਾਂ ਚਲਾਈਦੀ ਹੁੰਦੀ। ਪੰਗੇ ਪੂਰੇ ਲੈਣੇ। ਇੱਥੋਂ ਛਾਲ ਮਾਰ ਕੇ ਉੱਥੋਂ ਤੱਕ ਪਹੁੰਚ ਗਿਆ ਏ ਗੰਦਾ ਬੱਚਾ। ਹੈ ਨਹੀਂ ਹੁਣੇ। ਰਾਜਵੀਰ, ਇੱਧਰ ਆ, ਇੱਧਰ ਆ ਜਾ।
ਮੰਮਾ, ਦੋ ਬੁੱਕਾਂ ਮੈਨੂੰ ਮਿਲੀਆਂ ਸਾਡੇ ਸਕੂਲ ਦੀਆਂ, ਫੋਰਥ ਕਲਾਸ ਵਾਲੀਆਂ।
ਹਾਂਜੀ। ਉੱਥੋਂ ਮਿਲ ਗਈਆਂ?
ਇੱਕ ਇੰਗਲਿਸ਼ ਦੀ, ਇੱਕ ਮੈਥ ਦੀ ਮਿਲੀ ਸਾਨੂੰ।
ਅੱਛਾ।
ਸੇਮ।
ਚਲਾ ਡਿੱਗ ਜਾਣਾ ਤੂੰ।
ਮੈਂ ਕਿਹਾ ਖੜਕਾ ਤੇ ਉਹ ਇੱਥੇ ਮਾਰਦਾ ਹੱਥ ਖੜਕਾਉਂਦਾ ਕਿ ਮੈਨੂੰ ਵੀ ਲੈ ਜਾਓ।
ਮਿਲ ਗਈਆਂ ਉਦੋਂ
ਕਿਹੜੀ ਕਲਾਸ ਦੀਆਂ? 11th ਵਿੱਚ?
12।
ਪਲੱਸ 2 ਦੀਆਂ ਲੈਣੀਆਂ ਸੀਗੀਆਂ?
ਪਲੱਸ 2 ਦੀਆਂ ਲੈਣੀਆਂ।
ਮੈਂ ਕਿਹਾ 9th ਖਣੀ 10th ਦੀਆਂ ਲੈਣੀਆਂ। ਮਿਲ ਗਈਆਂ?
ਮਿਲ ਗਈਆਂ, ਉਹ ਦੋ ਗਏ ਨੇ ਲੈਣ।
ਤੇ ਆ ਜਾਓ ਫਿਰ ਛੇਤੀ, ਹਨੇਰਾ ਬਹੁਤ ਹੋ ਗਿਆ।
ਬਸ ਹੋ ਗਿਆ।
ਬੁੱਕਸ ਲੈਣ ਅਸੀਂ ਆਏ ਆ ਦੀਦੀ ਦੀਆਂ, ਅਮਨ ਦੀਆਂ, ਦੀਦੀ ਦੇ ਮੁੰਡੇ ਦੀਆਂ, 10th ਦੀਆਂ, ਪਤਾ ਨਹੀਂ 9th ਦੀਆਂ। ਤੇ ਇਹ ਕਹਿੰਦਾ ਮੇਰੀਆਂ ਵੀ ਮੰਮਾ ਉੱਥੇ ਮਿਲਦੀਆਂ ਵਾ। ਅਸੀਂ ਇਹ ਤਾਂ ਸਕੂਲੋਂ ਹੀ ਲੈ ਲਈਆਂ ਸੀ। ਸਾਨੂੰ ਪਹਿਲਾਂ ਪਤਾ ਹੁੰਦਾ ਸੀ, ਬਾਹਰੋਂ ਲੈ ਲੈਂਦੇ। ਉਹ ਹੁਣ ਉਹ ਨਾ ਆਪਣਾ ਕੁਛ ਲੱਭਦਾ ਫਿਰਦਾ ਦੇਖਣ ਨੂੰ। ਰਾਜਵੀਰ ਕੀ ਕੀ ਵੇਖਦਾ ਪਿਆ? ਰਾਜਵੀਰ ਨੇ ਵੀ ਵੇਖ ਲਿਆ ਵੀ ਪਾਪਾ ਆ ਗਏ ਆ। ਲਈ ਗਾਇਸ, ਹਰ ਵਾਰ ਦੀ ਤਰ੍ਹਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਕਰਤਾਰਪੁਰ। ਭੁੱਖ ਬਹੁਤ ਜ਼ਿਆਦਾ ਲੱਗੀ, ਹੁਣ ਸਵੇਰ ਦੀ ਰੋਟੀ ਖਾਧੀ ਆ ਤਾਂ ਹੁਣ ਲੱਗੇ ਅਸੀਂ ਪ੍ਰਸ਼ਾਦਾ ਛਕਣ। ਆ ਗਏ ਉੱਥੇ ਹੀ ਆਪਣਾ ਫਾਰਮ ਹਾਊਸ ਤੇ ਪ੍ਰਸ਼ਾਦਾ ਛਕੀਏ।
ਆ ਫਾਰਮ ਹਾਊਸ ਸਾਡਾ ਹੀ ਤਾਂ ਆਪਾਂ ਇੱਥੇ ਨਾਮ ਰੱਖਿਆ।
ਰਾਜਵੀਰ ਆ ਜਾਓ, ਹੈਂਡੀ ਵਾਸ਼ ਕਰੋ। ਉੱਪਰ ਲੈ ਲਈਏ ਹਰ ਵਾਰ ਦੀ ਤਰ੍ਹਾਂ, ਚਲੀਏ। ਪਹਿਲੇ ਭੱਜ ਗਿਆ ਅੰਦਰ।
ਆਇਆ।
ਆ ਗਏ ਆਪਾਂ ਗਾਇਸ, ਲੰਗਰ ਪ੍ਰਸ਼ਾਦਾ ਛਕਣ।
ਸਾਰੀ ਗਿਣਤੀ ਲੈਣੀ ਯਾਰ, ਉਹ ਦੋ ਲੈ ਲੈ।
ਪਲੇਟ ਲਈਏ ਹੈ। ਘੁੰਮਣ ਸਾਹਿਬ ਤੇ ਆਪਣੀ ਪਲੇਟ ਲੈ ਆਏ ਆ, ਮੇਰੀ ਖਾਲੀ ਅਜੇ।
ਉਧਰ ਗਿਆ ਸੀ।
ਰਸ਼ ਹੋ ਗਿਆ ਕਾਫੀ ਇੱਥੇ ਹੁਣ, ਕਾਫੀ ਰਸ਼ ਹੁੰਦਾ ਹੁਣ। ਕਰਵਾਇਆ ਵਾ ਬਫੇ ਦੇ ਵਿੱਚ, ਪੀਜ਼ਾ ਵੀ ਆ ਗਿਆ, ਨਿਊਡਲਸ ਵਗੈਰਾ ਅਸੀਂ ਖਾ ਚੁੱਕੇ ਹੋਏ ਪਹਿਲਾਂ, ਹੁਣ ਰੋਟੀ ਖਾ ਰਹੇ ਆ। ਘੁੰਮਣ ਸਾਹਿਬ ਵੀ ਰੋਟੀ ਖਾ ਰਹੇ ਆ।
ਇਹ ਨਹੀਂ ਬਹਿੰਦਾ ਹੈਗਾ।
ਹੈਲੋ ਗਾਇਸ, ਤੇ ਹੁਣ ਅਸੀਂ ਛਕ ਲਿਆ ਪ੍ਰਸ਼ਾਦਾ ਆਪਣੇ ਫਾਰਮ ਹਾਊਸ ਤੋਂ। ਭੁੱਖ ਬਹੁਤ ਲੱਗੀ ਸੀ, ਨਾਲੇ ਪੈਸੇ ਪੂਰੇ ਕਰਨੇ ਸੀ। ਅੱਜ ਮੈਂ ਆਰ ਵੀ ਦੱਸਿਆ, ਮੈਂ ਕਿਹਾ ਅੱਜ ਪੈਸੇ ਪੂਰੇ ਹੋ ਗਏ ਨੇ। ਉਹ ਸਵੇਰ ਦਾ ਡੇਰੇ ਤੋਂ ਤੁਸੀਂ ਦੇਖਿਆ ਵਲੋਗ 'ਚ, ਸਵੇਰੇ ਗੁਰਦੁਆਰੇ ਕੀਰਤਨ ਕਰਨ ਗਏ ਸੀ, ਉੱਥੋਂ ਹੀ ਛਕ ਗਏ ਸੀ ਪੂੜੇ ਛੋਲੇ। ਤੇ ਹੁਣ ਉਦੋਂ ਭੁੱਖ ਤੇ ਲੱਗ ਹੀ ਜਾਣੀ ਸੀ ਆਪੇ, ਭੁੱਖ ਲੱਗੀ ਸੀ ਜ਼ਬਰਦਸਤ।
ਅੱਜ ਅਸੀਂ ਪੌਪਕਾਰਨ ਵਗੈਰਾ ਤੋਂ ਪਰਹੇਜ਼ ਕੀਤਾ।
ਅਸੀਂ ਉੱਥੋਂ ਨਹੀਂ ਨਾ ਛਕਿਆ ਅੱਜ, ਮਤਲਬ PVR ਸਿਨੇਮੇ ਚੋਂ, ਥੀਏਟਰ ਚੋਂ ਕੁਝ ਨਹੀਂ ਲਿਆ। ਉੱਥੋਂ ਵੀ ਲੈਂਦੇ 700-800 ਰੁਪਇਆ ਤੇ ਵਾਧੂ ਦਾ ਹੀ ਐਵੇਂ ਖਰਚਾ ਹੀ ਆ ਉਹਦਾ। ਤੇ ਪੌਪਕੌਰਨ ਵੀ ਬਹੁਤ ਮਹਿੰਗੇ, 400-500 ਦੇ ਪੌਪਕੌਰਨ, 350 ਦੀ ਕੋਲਡ ਡਰਿੰਕ ਹੈ, ਕੀ ਫਾਇਦਾ ਉਹਦੇ ਵਿੱਚ? ਤੇ ਇਸ ਕਰਕੇ ਉੱਥੋਂ ਇਹਨੂੰ ਮੈਂ ਕਿਹਾ, ਸੁਖਵੀਰ ਨੂੰ ਮੈਂ ਕਿਹਾ ਉੱਥੋਂ ਨਹੀਂ ਛਕਣਾ, ਬਾਹਰੋਂ ਜੋ ਤੇਰਾ ਦਿਲ ਕਰੇਗਾ ਤੂੰ ਛਕ। ਇਹਨੇ ਵੀ ਕੰਪਰੋਮਾਈਜ਼ ਕਰ ਲਿਆ ਸਾਡੇ ਨਾਲ ਅੱਜ। ਤੇ ਇਸ ਕਰਕੇ ਚਲੋ ਹੁਣ ਟਾਈਮ ਵੀ 10:10 ਹੋ ਗਏ ਨੇ ਤੇ ਮਾਮੇ ਹੁਣਾਂ ਵੀ ਲੋਕ ਕਰਕੇ ਉਹਦੇ ਸ਼ਾਇਦ ਸੌ ਜਾਂਦੇ ਨੇ ਕਈ ਵਾਰੀ, ਤੇ ਫਿਰ ਉਹਨਾਂ ਨੂੰ ਵੀ ਉਠਾਉਣਾ ਵੀ ਦਿੱਕਤ ਹੁੰਦੀ ਨਾ, ਧੱਕੇ ਨਾਲ ਹੀ ਲੇਟ ਹੋ ਗਏ। ਚਲੋ ਬਾਕੀ ਮਿਲਦੇ ਘਰ ਜਾ ਕੇ। ਹਾਂਜੀ ਗਾਇਸ, ਤੇ ਹੁਣ ਅਸੀਂ ਆ ਗਏ ਹਾਂ ਘਰ, ਪਹੁੰਚ ਗਏ ਸੀ ਅਸੀਂ 12:45, 11 ਵਜੇ ਪਹੁੰਚ ਹੀ ਗਏ ਸੀ ਅਸੀਂ। ਮਾਮਾ ਜੀ ਹੁਣਾਂ ਸੌਂ ਗਏ ਸੀ ਤੇ ਇੰਨਾ ਕਿ ਉਹ ਕੁੰਡਾ ਖੋਲ੍ਹ ਗਏ ਸੀ, ਕਹਿੰਦੇ ਅਸੀਂ ਲੱਗੇ ਹਾਂ, ਤੁਸੀਂ ਆ ਹੀ ਗਏ ਲਾਗੇ। ਮੈਂ ਦੱਸਤਾ ਸੀ ਲੱਕੜ ਵੱਡੇ ਲਾਗੇ ਆ ਗਏ ਹਾਂ। ਤੇ ਕਹਿੰਦੇ ਫਿਰ ਅਸੀਂ ਲੱਗੇ ਹਾਂ ਸੌਣ ਤੇ ਦਰਵਾਜ਼ਾ ਖੁੱਲ੍ਹਾ ਹੀ ਹੈ। ਮੈਂ ਕਿਹਾ ਠੀਕ ਹੈ। ਤੇ ਹੁਣ ਚੇਂਜਿੰਗ ਹੋ ਗਈ ਸਾਡੀ, ਸਾਰੇ ਜਾਣੇ ਪੈ ਗਏ ਆ ਢੇਰੀ ਢੇਰੀ ਆਪਣੀ ਆਪਣੀ ਥਾਂ ਤੇ। ਤੇ ਬਾਕੀ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ ਜਰੂਰ ਦੱਸਿਓ, ਉਮੀਦ ਹੈ ਤੁਹਾਨੂੰ ਪਸੰਦ ਆਵੇਗਾ। ਤੇ ਫਿਲਮ ਦਾ ਜਿਹੜਾ ਇਹ ਰਿਵਿਊ ਹੈਗੀ ਦਿੰਦੇ ਕਿ ਬੈਸਟ ਆ ਮੂਵੀ, ਕਿ ਬਹੁਤ ਸੋਹਣੀ, ਵਿੱਚ ਗੁਰਬਾਣੀ ਦਾ ਵੀ ਜ਼ਿਕਰ ਹੋਇਆ ਸਾਰਾ ਕੁਝ। ਕਿ ਚਲੋ ਮੈਂ ਆਪਣੇ ਫੇਸ ਨਾਲ, ਮੂੰਹ ਨਾਲ ਬੱਚੇ ਨੂੰ ਨਹੀਂ ਦੱਸ ਸਕਦਾ, ਇਤਿਹਾਸ ਨਹੀਂ ਦੱਸ ਸਕਦਾ। ਮੈਂ ਤਾਂ ਹੀ ਖੜਨ ਦਾ ਬੱਚਿਆਂ ਨੂੰ ਮੋਟਿਵ ਇਹ ਹੁੰਦਾ ਹੈ ਕਿ ਚਲੋ ਬੱਚੇ ਦੇਖਣ, ਕਿਉਂਕਿ ਦੇਖ ਕੇ ਛੇਤੀ ਬੱਚੇ ਕੈਚ ਕਰਦੇ ਆ। ਤੇ ਜੇ ਅਸੀਂ ਬੋਲ ਕੇ ਦੱਸਦੇ ਤੇ ਬੋਲ ਕੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਸੀ ਬੱਚਿਆਂ ਨੂੰ। ਤੇ ਚਲੋ ਇੱਕ ਇਹ ਵੀ ਹੁਣ ਉਹਨੂੰ ਪਤਾ ਲੱਗ ਗਿਆ ਕਿ ਕਾਮਾਗਾਟਾ ਮਾਰੂ, ਉਹਨੂੰ ਜਹਾਜ਼ ਕੀ ਹਿਸਟਰੀ ਕੀ ਉਹਦੀ, ਹਨਾ। ਤੇ ਉਹਨੇ ਵੀ ਦੇਖੀ, ਉਹਨੇ ਵੀ ਪਸੰਦ ਕੀਤੀ, ਕਹਿੰਦਾ ਵਧੀਆ ਲੱਗੀ ਪਾਪਾ ਮੈਨੂੰ। ਤੇ ਅਸੀਂ ਵੀ ਕਹਿੰਦੇ ਕਿ ਕੰਮ ਸਾਰਿਆਂ ਦਾ ਵਿੱਚ ਰੋਲ ਜਿੰਨੇ ਜਿੰਨੇ ਸਿੰਗਰਾਂ ਦਾ ਸੀ, ਸਾਰਿਆਂ ਦਾ ਕੰਮ ਵਧੀਆ ਹੋਇਆ। ਗੁਰਪ੍ਰੀਤ ਘੁੱਗੀ ਹੋਣਾਂ ਦਾ ਯਾਰ, ਬਾਬਾ ਗੁਰਦਿੱਤ ਸਿੰਘ ਦਾ ਜਿੰਨਾ ਰੋਲ ਕੀਤਾ ਉਹ ਵੀ ਵਧੀਆ ਹੈ।
ਸਿੰਗਰ ਤੇ ਇੱਕੋ ਹੀ ਆ, ਬਾਕੀ ਸਾਰੇ ਐਕਟਰ ਹੀ ਸੀ।
ਆਹੋ, ਸਿੰਗਰ ਇੱਕੋ ਹੀ ਤੇ ਜੱਸੜ, ਤੇ ਜੱਸੜ ਦਾ ਵੀ ਰੋਲ ਵਧੀਆ ਸੀ।
ਘੁੱਗੀ ਐਕਟਰ।
ਉਹ ਉੱਦਾਂ ਲਿਖੇ ਕਈ ਵਿੱਚ ਨਹੀਂ ਆਏ ਨਾ, ਤੇ ਬਹੁਤ ਵਧੀਆ। ਤੇ ਇੱਥੇ ਕਰਦੇ ਹਾਂ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਰੱਬ ਰਾਖਾ, ਬਾਏ ਬਾਏ।